ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Dashing Punjabi Suits ਚੈਨਲ ਤੇ ਤੁਹਾਡਾ ਫਿਰ ਤੋਂ ਬਹੁਤ-ਬਹੁਤ ਸਵਾਗਤ ਆ। ਹੋਪਫੁਲ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸੋ ਅੱਜ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ ਸੂਟਸ ਦੀ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਸਾਡੇ ਚੈਨਲ ਨੂੰ ਫਸਟ ਟਾਈਮ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਸੋ ਸਾਡੀ ਵੀਡੀਓਜ਼ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਸੋ ਆਪਣੇ ਇੰਨੇ ਸਬਸਕ੍ਰਾਈਬਰ ਆ, ਸੋ ਆਪਾਂ ਨੂੰ ਲੱਗਦਾ ਕਿ ਆਪਣੇ ਕਸਟਮਰ ਆ ਜਿਹੜੇ ਆਪਣੀ ਵੀਡੀਓਜ਼ ਨੂੰ ਥੋੜਾ ਘੱਟ ਦੇਖ ਰਹੇ ਨੇ। ਪਲੀਜ਼ ਸਾਡੀ ਵੀਡੀਓਜ਼ ਨੂੰ ਜਰੂਰ ਦੇਖਿਆ ਕਰੋ। ਆਪਾਂ ਤੁਹਾਡੇ ਲਈ ਬਹੁਤ ਵਧੀਆ ਵਧੀਆ ਸੂਟਸ ਹਰ ਵੀਡੀਓ 'ਚ ਲੈ ਕੇ ਆਉਂਦੇ ਹੁੰਦੇ ਆ। ਸੋ ਅੱਜ ਦੇ ਸੂਟ ਆ ਜਿਹੜੇ ਕਾਟਨ ਪ੍ਰਿੰਟਸ ਦੇ ਉੱਪਰ ਹੈ ਜੀ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਸਭ ਤੋਂ ਪਹਿਲਾ ਸੂਟ ਤੁਹਾਨੂੰ ਮੈਂ ਦਿਖਾ ਰਹੀ ਹਾਂ, ਡਿਜੀਟਲ ਪ੍ਰਿੰਟ ਦਾ ਸੂਟ ਹੈ ਇਹ। ਪਿਓਰ ਕਾਟਨ ਆਏਗੀ ਜੀ, ਮਤਲਬ ਇਹ ਨਹੀਂ ਕਿ ਕੋਈ ਮਿਕਸ ਕੱਪੜਾ ਨਹੀਂ ਹੋਏਗਾ, ਵਧੀਆ ਕਾਟਨ ਹੈ ਪ੍ਰੋਪਰ। ਸੋ ਤੁਸੀਂ ਬਿਨਾਂ ਲਾਈਨਿੰਗ ਤੋਂ ਉੱਪਰ ਇਹਨੂੰ ਸਟਿਚ ਕਰਵਾ ਸਕਦੇ ਹੋ। ਇਹ ਸ਼ਰਟ ਆਏਗੀ ਔਰ ਇਹ ਵਾਲੀ ਇਹਦੇ ਨਾਲ ਬਾਟਮ ਆਏਗੀ। ਕੋਈ ਲਾਈਨਿੰਗ ਲਗਵਾਉਣ ਦੀ ਜ਼ਰੂਰਤ ਨਹੀਂ ਹੈ। ਸੋ ਇਹਨੂੰ ਤੁਸੀਂ ਜਸਟ ਵਾਸ਼ ਕਰਕੇ ਤੁਸੀਂ ਇਹਨੂੰ ਸਟਿਚ ਕਰਾ ਸਕਦੇ ਹੋ। ਸੋ ਇੱਕ ਭੈਣਾਂ ਨੂੰ ਹੋਰ ਸਾਰੀਆਂ ਨੂੰ ਬੇਨਤੀ ਆ ਕਿ ਜਿਹੜਾ ਸੂਟ ਤੁਸੀਂ ਜਦੋਂ ਵਾਸ਼ ਕਰਦੇ ਹੋ, ਪਲੀਜ਼ ਉਹਨਾਂ ਨੂੰ ਧੁੱਪ ਦੇ ਵਿੱਚ ਸੁੱਕਣੇ ਨਾ ਪਾਇਆ ਕਰੋ। ਸੋ ਉਹਨਾਂ ਨੂੰ ਇੱਕ ਮਤਲਬ ਸਿਰਫ ਜਸਟ ਹਵਾ ਦੇ ਵਿੱਚ ਹੀ ਸੁਕਾ ਕੇ ਤੁਸੀਂ ਆਪਣਾ ਜਿਹੜਾ ਸੂਟ ਸਟਿਚ ਕਰਵਾਇਆ ਕਰੋ, ਕਿਉਂਕਿ ਕਈ ਵਾਰ ਹੈ ਕਿ ਜਿਹੜੇ ਜ਼ਿਆਦਾ ਧੁੱਪ ਇੰਨੀ ਤੇਜ਼ ਹੁੰਦੀ ਹੈ, ਸੋ ਧੁੱਪ ਨਾਲ ਜਿਹੜੇ ਕਲਰ ਖਰਾਬ ਹੋ ਜਾਂਦੇ ਨੇ। ਸੋ ਨੈਕਸਟ ਇਹ ਵਾਲਾ ਪ੍ਰਿੰਟ ਆਏਗਾ, ਬੇਬੀ ਪਿੰਕ ਕਲਰ ਹੈ। ਇਹਦੇ ਨਾਲ ਇਹ ਵਾਲੀ ਤੁਸੀਂ ਵਾਈਟ ਵੀ ਸਲਵਾਰ ਲਗਵਾ ਸਕਦੇ ਹੋ। ਆਪਾਂ ਇਹਦੇ ਨਾਲ ਗ੍ਰੇ ਕਲਰ ਦੀ ਮੈਚਿੰਗ ਲਗਾਈ ਹੋਈ ਆ। ਬਹੁਤ ਸੋਹਣਾ ਕੰਟਰਾਸਟ ਹੈ ਜੀ ਇਹ ਵਾਲਾ ਵੀ। ਸੋ ਨੈਕਸਟ ਕਲਰ ਆ ਗਿਆ ਜੀ ਪਰਪਲ। ਇਹ ਆਪਣਾ ਆਲ ਓਵਰ ਸੂਟ ਹੈ। ਸੋ ਤੁਸੀਂ ਇਹ ਮੈਚਿੰਗ ਵੀ ਲੈ ਸਕਦੇ ਹੋ, ਇਹਦੇ ਨਾਲ ਪਰਪਲ ਕਲਰ ਦੀ ਜਿਹੜੀ ਬਾਟਮ ਲੱਗ ਜਾਏਗੀ। ਤੁਸੀਂ ਡਾਰਕ ਲਾਈਟ ਜਿੱਦਾਂ ਦੀ ਮਰਜ਼ੀ, ਚਾਹੇ ਆਪ ਬਰਾਊਨ ਸ਼ੇਡ ਵੀ ਲਗਵਾ ਸਕਦੇ ਹੋ। ਸੋ ਜਿੱਦਾਂ ਦੀ ਮਰਜ਼ੀ ਤੁਸੀਂ ਬਾਟਮ ਹੈ ਜਿਹੜੀ ਇਹਦੇ ਨਾਲ ਲਗਵਾ ਸਕਦੇ ਹੋ। ਨੈਕਸਟ ਕਲਰ ਆ ਗਿਆ ਜੀ ਯੈਲੋ ਕਲਰ। ਇਹ ਵੀ ਸੂਟ ਬਹੁਤ ਹੀ ਜ਼ਿਆਦਾ ਸੋਹਣਾ, ਯੈਲੋ ਦੇ ਨਾਲ ਪਿੰਕ ਕਲਰ ਦੀ ਸਲਵਾਰ ਆਏਗੀ, ਇਹ ਵਾਲਾ ਕਲਰ ਆਏਗਾ। ਨੈਕਸਟ ਇਹ ਵੀ ਕਲਰ ਬਹੁਤ ਸੋਹਣਾ, ਥੋੜਾ ਫਲਾਵਰਸ ਤੋਂ ਹਟ ਕੇ ਪ੍ਰਿੰਟ ਹੈ ਜੀ ਇਹ ਵਾਲਾ। ਇਹ ਵਾਲੇ ਦੇ ਨਾਲ ਬਾਟਮ ਆਏਗੀ। ਸੋ ਪੂਰਾ ਕੱਪੜਾ ਹੋਏਗਾ ਬਾਟਮ ਦਾ 2.5, ਸੌਰੀ, ਪੂਰਾ ਜਿਵੇਂ ਆਪਣਾ 2.5 ਮੀਟਰ ਵੱਡੇ ਪਨੇ ਹੋਣ ਕਰਕੇ ਪੂਰਾ ਕੱਪੜਾ ਹੋਏਗਾ ਸਲਵਾਰ ਦਾ। ਸੋ ਜਿੱਦਾਂ ਮਰਜ਼ੀ ਤੁਸੀਂ ਸਲਵਾਰ ਸਟਿਚ ਕਰਵਾ ਸਕਦੇ ਹੋ। ਨੈਕਸਟ ਇਹ ਵਾਲਾ ਪ੍ਰਿੰਟ ਆ ਗਿਆ, ਇਹ ਵੀ ਬਹੁਤ ਸੋਹਣਾ ਹੈ। ਸੋ ਇਹ ਵਾਲੇ ਇਹਦੇ ਨਾਲ ਬਾਟਮ ਆਏਗੀ। ਬਹੁਤ ਹੀ ਪਿਆਰਾ ਕੰਟਰਾਸਟ ਹੈ, ਬਹੁਤ ਸੋਹਣਾ ਸੂਟ ਹੈ ਜੀ ਇਹ ਵਾਲਾ। ਇਹ ਵਾਲਾ ਵੀ ਨਿਊ ਪ੍ਰਿੰਟ ਆਇਆ, ਬਹੁਤ ਸੋਹਣਾ ਸੂਟ ਹੈ ਇਹ ਵਾਲਾ, ਸਟਿਚ ਹੋ ਕੇ ਬਹੁਤ ਪਿਆਰਾ ਬਣੇਗਾ। ਇਹ ਵਾਲੇ ਇਹਦੇ ਨਾਲ ਬਾਟਮ ਆਏਗੀ। ਕੰਟਰਾਸਟ ਬਹੁਤ ਸੋਹਣਾ ਬਣਿਆ ਹੋਇਆ ਇਹ ਵਾਲਾ।
ਸੋ ਮੋਸਟ ਡਿਮਾਂਡਿੰਗ ਪ੍ਰਿੰਟ ਇਹਦੇ ਵਿੱਚ ਆਪਣੇ ਕੋਲੇ ਪਹਿਲਾਂ ਫਰੋਜ਼ੀ ਕਲਰ ਆਇਆ ਸੀਗਾ, ਹੁਣ ਇਹਦੇ ਵਿੱਚ ਆਪਣੇ ਕੋਲ ਇਹ ਸ਼ੇਡ ਆਇਆ। ਇਹ ਵੀ ਬਹੁਤ ਪਿਆਰਾ ਸੋਹਣਾ ਕਲਰ ਹੈ। ਇਹ ਵਾਲੀ ਇਹਦੇ ਨਾਲ ਬਾਟਮ ਆਏਗੀ। ਬਹੁਤ ਸੋਹਣਾ ਪ੍ਰਿੰਟ ਹੈ ਜੀ। ਪ੍ਰਿੰਟ ਦੀ ਹਰ ਸੀਜ਼ਨ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਹੈ। ਸੋਹਣਾ ਪ੍ਰਿੰਟ ਹੈ ਇਹ ਵਾਲਾ। ਨੈਕਸਟ ਰਸਟ ਕਲਰ ਆ ਗਿਆ। ਇਹ ਵੀ ਨਿਊ ਪ੍ਰਿੰਟ ਆਇਆ। ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਪਿਆਰਾ ਪ੍ਰਿੰਟ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਰਸਟ ਕਲਰ ਦੀ ਇਹਦੇ ਨਾਲ ਪਲੇਨ ਬਾਟਮ ਆਏਗੀ। ਮੋਸਟ ਸੋਹਣਾ ਸੂਟ, ਇਹ ਵੀ ਬਹੁਤ ਪਿਆਰਾ ਸੂਟ ਆ। ਕਲਰ ਹੀ ਬਹੁਤ ਸੋਹਣੇ ਸੋਹਣੇ ਆ ਇਹਦੇ ਵਿੱਚ ਔਰ ਸਟਿਚ ਹੋ ਕੇ ਤਾਂ ਬਹੁਤ ਪਿਆਰਾ ਬਣੇਗਾ। ਤੁਸੀਂ ਕੋਟ ਸੈਟ ਵਗੈਰਾ ਬਣਾ ਸਕਦੇ ਹੋ ਇਹਦਾ। ਬਹੁਤ ਸੋਹਣਾ ਸੂਟ ਹੈ ਜੀ। ਇਹ ਵਾਲੀ ਇਹਦੇ ਨਾਲ ਬਾਟਮ ਆਏਗੀ। ਬਾਟਮ ਇਹ ਨਹੀਂ ਹੈ ਕਿ ਆਪਾਂ ਇਹ ਲਗਾਈ ਹੈ, ਸੋ ਤੁਸੀਂ ਜਿਹੜੀ ਮਰਜ਼ੀ ਕਲਰ ਦੇ, ਇਹਨਾਂ ਦੇ ਵਿੱਚ ਜਿੰਨੇ ਵੀ ਕਲਰ ਆ, ਜਿਹੜਾ ਕਲਰ ਕਹੋਗੇ ਆਪਾਂ ਤੁਹਾਨੂੰ ਉਹੀ ਕਲਰ ਲਗਾ ਕੇ ਦੇ ਦੇਵਾਂਗੇ ਬਾਟਮ ਦਾ। ਸੋ ਆਪਾਂ ਜਿਵੇਂ ਜਿਵੇਂ ਕਸਟਮਰ ਜਿਹੜੇ ਕਲਰ ਦੇ ਮੰਗਦੇ ਆਪਾਂ ਸੋ ਉਹੀ ਕਲਰ ਲਾ ਕੇ ਦਿੰਨੇ ਉਹਨਾਂ ਨੂੰ। ਆਲ ਓਵਰ ਵੀ ਤੁਸੀਂ ਲੈ ਸਕਦੇ ਹੋ, ਜਿਹੜੇ ਪ੍ਰਿੰਟ ਜਿੰਨੇ ਵੀ ਦੇਖੇ ਆ ਉਹਨਾਂ ਦੇ ਵਿੱਚ ਸਾਰੇ ਤੁਹਾਨੂੰ ਆਲ ਓਵਰ ਵੀ ਮਿਲ ਜਾਣਗੇ। ਸੋ ਇਹ ਵੀ ਬਹੁਤ ਸੋਹਣਾ ਸੂਟ ਹੈ। ਇਹਦੇ ਨਾਲ ਵਾਈਟ ਕਲਰ ਦੀ ਬਾਟਮ ਹੈ, ਬਹੁਤ ਪਿਆਰਾ ਕੰਟਰਾਸਟ ਹੈ। ਨੈਕਸਟ ਇਹ ਵੀ ਬਹੁਤ ਸੋਹਣਾ ਪ੍ਰਿੰਟ ਆਇਆ ਜੀ, ਨਵਾਂ ਜਿਹਾ ਸ਼ੇਡ ਆਇਆ, ਬਹੁਤ ਸੋਹਣਾ। ਇਹ ਵਾਲੀ ਇਹਦੇ ਨਾਲ ਬਾਟਮ ਆਏਗੀ। ਸੋ ਇੱਕ ਇਹ ਵਾਲਾ ਸੂਟ ਹੈ ਜਿਹੜਾ ਆਲ ਓਵਰ ਆਇਆ ਆਪਣੇ ਕੋਲੇ। ਬਹੁਤ ਪਿਆਰਾ ਪ੍ਰਿੰਟ ਹੈ ਜੀ, ਦੇਖ ਕੇ ਦਿਲ ਖੁਸ਼ ਹੁੰਦਾ ਇਹਨੂੰ ਤਾਂ। ਬੜਾ ਸੋਹਣਾ ਸੂਟ ਹੈ ਇਹ ਵਾਲਾ, ਖਿਲਵਾਂ ਜਿਹਾ ਰੰਗ ਕਲਰ ਹੈ। ਸੋ ਤੁਸੀਂ ਇਹ ਵਾਲਾ ਆਲ ਓਵਰ ਵੀ ਲੈ ਸਕਦੇ ਹੋ। ਇਹਦੇ ਨਾਲ ਜੇ ਤੁਸੀਂ ਕਿਸੇ ਵੀ ਕਲਰ ਦੀ ਬਾਟਮ ਲਾਣੀ ਹੈ, ਇਹਨਾਂ ਦੇ ਵਿੱਚੋਂ ਲਾਈਟ ਕਲਰ ਦੀ ਬਾਟਮ ਲੱਗ ਜੂਗੀ, ਬਾਕੀ ਡਾਰਕ ਵੀ ਹੈ, ਜਿਵੇਂ ਮਰਜ਼ੀ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਲਗਾ ਸਕਦੇ ਹੋ। ਬੈਕ ਵੀ ਇੱਦਾਂ ਸਾਰੇ ਪੂਰਾ ਸੂਟ ਹੀ ਮਤਲਬ ਬਹੁਤ ਪਿਆਰਾ ਹੈ। ਪੂਰੀ ਸ਼ਰਟ ਦੇ ਉੱਪਰ ਪ੍ਰਿੰਟਿੰਗ ਕੀਤੀ ਹੋਈ ਬੜੀ ਸੋਹਣੀ ਇਹਦੇ ਉੱਪਰ, ਇੱਦਾਂ ਲੱਗਦਾ ਜਿਵੇਂ ਪੇਂਟ ਕੀਤਾ ਹੁੰਦਾ। ਸੋ ਨੈਕਸਟ ਸੂਟ ਆ ਗਿਆ, ਯੈਲੋ ਦੇ ਨਾਲ ਬਰਾਊਨ ਦਾ ਕੰਟਰਾਸਟ ਹੈ। ਇਹ ਸ਼ਰਟ ਆਏਗੀ ਔਰ ਇਹ ਵਾਲੀ ਇਹਦੀ ਬਾਟਮ ਆਏਗੀ ਔਰ ਇਹਦਾ ਦੁਪੱਟਾ ਵੀ ਬੜਾ ਸੋਹਣਾ ਹੈ ਜੀ। ਇਹ ਵਾਲਾ ਇਹਦਾ ਦੁਪੱਟਾ ਆਏਗਾ, ਦੁਪੱਟੇ ਤੇ ਵਰਕ ਕੀਤਾ ਹੋਇਆ। ਸੋ ਇਦਾਂ ਦਾ ਵਰਕ ਵਾਲਾ ਦੁਪੱਟਾ ਇਹਦੇ ਨਾਲ, ਪੂਰਾ 2.5 ਮੀਟਰ ਦਾ ਖੁੱਲਾ ਡੁੱਲਾ ਦੁਪੱਟਾ ਹੈਗਾ, ਚਾਰੋਂ ਸਾਈਡ ਵਰਕ ਕੀਤਾ ਹੋਇਆ ਇਹਦੇ। ਸੋ ਇਹਦੇ ਨਾਲ ਦਾ ਇੱਕ ਆਪਣੇ ਕੋਲ ਹੋਰ ਕਲਰ ਆਇਆ, ਇਹ ਵੀ ਬੜਾ ਸੋਹਣਾ ਯੈਲੋ ਕਲਰ 'ਚ, ਲਾਈਟ ਯੈਲੋ ਜਿਹਾ ਜੀ, ਲੈਮਨ, ਬਹੁਤ ਪਿਆਰਾ ਸ਼ੇਡ ਹੈ। ਔਰ ਇਹ ਵਾਲੀ ਇਹਦੇ ਨਾਲ ਬਾਟਮ ਆਏਗੀ। ਪੂਰਾ ਹੈਵੀ ਕੱਪੜਾ ਜੀ ਬਾਟਮ ਦਾ, ਇਦਾਂ ਨਹੀਂ ਕਿ ਤੁਹਾਨੂੰ ਪਤਲਾ ਜਿਹਾ ਕੱਪੜਾ ਆਪਾਂ ਦੇ ਦੇਵਾਂਗੇ, ਇਦਾਂ ਨਹੀਂ ਹੈ, ਪੂਰਾ ਹੈਵੀ ਕੱਪੜਾ ਲੱਗਿਆ ਹੋਊਗਾ ਨਾਲ ਇਹਦੇ। ਔਰ ਇਹ ਵਾਲੇ ਦੁਪੱਟਾ ਆ ਗਿਆ ਇਹਦੇ ਨਾਲ।
ਸੋ ਦੁਪੱਟਾ ਵੀ ਇਹਦਾ ਉਹ ਵਾਲਾ ਜਿਹੜਾ ਤੁਹਾਨੂੰ ਬਰਾਊਨ ਦਿਖਾਇਆ, ਉਹਦੇ ਨਾਲ ਦਾ ਹੀ ਦੁਪੱਟਾ ਇਹ। ਸੋ ਚਾਰੋਂ ਸਾਈਡ ਵਰਕ ਹੋਇਆ ਹੋਇਆ ਦੁਪੱਟੇ ਦੇ। ਸੋ ਅੱਜ ਦੇ ਸਾਡੇ ਸੂਟ ਕਿਵੇਂ ਲੱਗੇ, ਸਕਰੀਨਸ਼ਾਟ ਲੈ ਕੇ ਸਾਨੂੰ ਸਾਡਾ WhatsApp number ਹੈਗਾ ਜੀ 7819942347 ਦੇ ਉੱਪਰ ਤੁਸੀਂ ਸਾਡੇ ਨਾਲ ਕਾਲ ਤੇ ਵੀ ਗੱਲ ਕਰ ਸਕਦੇ ਹੋ, ਮੈਸੇਜ ਤੇ ਵੀ ਗੱਲ ਕਰ ਸਕਦੇ ਹੋ। ਸੋ ਤੁਸੀਂ ਜਿਹੜਾ ਸੂਟ ਵਧੀਆ ਲੱਗਿਆ, ਇਹਦੇ ਉੱਤੇ ਸੈਂਡ ਕਰਕੇ ਆਪਣਾ ਆਰਡਰ ਹੈ ਜਿਹੜਾ ਜਲਦੀ ਬੁੱਕ ਕਰਿਆ ਕਰੋ। ਸੋ ਪਲੀਜ਼ ਇੱਕ ਰਿਕੁਐਸਟ ਹੈ ਜੀ ਸਾਰਿਆਂ ਨੂੰ, ਮੈਂ ਹਰ ਵੀਡੀਓ 'ਚ ਕਹਿੰਦੀ ਹੁੰਨੀ ਆ, ਸੋ ਜਲਦੀ ਤੋਂ ਜਲਦੀ ਪਲੀਜ਼ ਆਪਦੇ ਆਰਡਰ ਕਰਿਆ ਕਰੋ, ਕਿਉਂਕਿ ਆਪਾਂ ਨੂੰ ਜੇ ਤੁਸੀਂ ਕਾਫੀ ਦਿਨਾਂ ਬਾਅਦ ਜਦੋਂ ਆਰਡਰ ਕਰਦੇ ਹੋ, ਕਈ ਵਾਰ ਸੇਮ ਪ੍ਰਿੰਟ ਮਿਲਣੇ ਬਹੁਤ ਡਿਫਿਕਲਟ ਹੋ ਜਾਂਦੇ, ਸੋ ਆਪਾਂ ਨੂੰ ਨਹੀਂ ਮਿਲਦੇ। ਇਸ ਕਰਕੇ ਤੁਹਾਨੂੰ ਕਹਿੰਦੇ, ਜਦੋਂ ਸਾਡੀ ਵੀਡੀਓ ਤੁਸੀਂ ਦੇਖ ਲੈਣ, ਤੁਹਾਡੇ ਤੱਕ ਪਹੁੰਚ ਜਾਂਦੀ ਹੈ, ਪਲੀਜ਼ ਆਪਦਾ ਜਿਹੜਾ ਸੂਟ ਤੁਹਾਨੂੰ ਵਧੀਆ ਲੱਗਦਾ ਸਕਰੀਨਸ਼ਾਟ ਲੈ ਕੇ ਸਾਨੂੰ ਸਾਡੇ WhatsApp ਤੇ ਸੈਂਡ ਕਰ ਦਿਆ ਕਰੋ। ਬਾਕੀ Instagram ਨੂੰ ਸਾਡੇ ਨੂੰ ਜਰੂਰ ਜਾ ਕੇ ਫੋਲੋ ਕਰੋ, YouTube ਦੇ ਚੈਨਲ ਨੂੰ ਜਰੂਰ ਫੋਲੋ ਕਰੋ। ਸੋ ਅੱਜ ਲਈ ਧੰਨਵਾਦ।